ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਤਾਕਤਵਰ 10 ਫੌਜਾਂ ਕਿਹੜੀਆਂ ਨੇ? ਕਿਹੜਾ ਦੇਸ਼ ਇਸ ਲਿਸਟ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਹੈ? ਕਿਹੜੀ ਆਰਮੀ ਦੁਨੀਆ ਦੀ ਸਭ ਤੋਂ ਤਾਕਤਵਰ ਆਰਮੀ ਹੈ? ਅਤੇ ਜਿਹੜੀਆਂ ਦੁਨੀਆ ਦੀਆਂ ਸਭ ਤੋਂ ਤਾਕਤਵਰ 10 ਫੌਜਾਂ ਨੇ, ਉਹਨਾਂ ਦੇ ਵਿੱਚ ਭਾਰਤ ਦਾ ਨਾਮ ਵੀ ਹੈ। ਤਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਭਾਰਤ ਦੀ ਫੌਜ ਦੇ ਕੋਲ ਕੀ ਖਾਸ ਹੈ ਜੋ ਭਾਰਤ ਇਸ ਲਿਸਟ ਦੇ ਵਿੱਚ ਬਣਿਆ ਹੈ, ਅਤੇ ਹੋਰ ਬਾਕੀ ਦੇਸ਼ਾਂ ਦਾ ਵੀ ਦੱਸਦੇ ਹਾਂ ਕਿ ਕਿਹੜਾ-ਕਿਹੜਾ ਦੇਸ਼ ਆ ਜਿਹੜਾ ਉਹ ਦੁਨੀਆ ਦੀਆਂ ਟੌਪ 10 ਫੌਜਾਂ ਦੇ ਵਿੱਚ ਸ਼ਾਮਿਲ ਹੈ। ਦੁਨੀਆ ਦੀਆਂ ਸਭ ਤੋਂ ਤਾਕਤਵਰ ਫੌਜਾਂ ਦੀ ਇੱਕ ਸੂਚੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਗਲੋਬਲ ਫਾਇਰ ਪਾਵਰ ਇੰਡੈਕਸ 2025 ਦੀ ਲਿਸਟ ਦੇ ਵਿੱਚ ਭਾਰਤ ਦਾ ਨਾਮ ਵੀ ਹੈ। ਤਾਂ ਇਹ ਦਰਜਾਬੰਦੀ ਭਾਰਤੀ ਸੈਨਾ, ਜਲ ਸੈਨਾ ਅਤੇ ਹਵਾਈ ਸੈਨਾ ਦੀਆਂ ਵਧਦੀਆਂ ਰੱਖਿਆ ਸਮਰੱਥਾਵਾਂ ਨੂੰ ਦਰਸਾਉਂਦੀ ਹੈ। ਇਸ ਦੇ ਨਾਲ ਹੀ ਪਾਕਿਸਤਾਨ 2024 ਵਿੱਚ ਟੌਪ 10 ਦੇ ਵਿੱਚੋਂ ਬਾਹਰ ਹੋ ਗਿਆ ਹੈ। ਤਾਂ ਪਾਕਿਸਤਾਨ ਪਹਿਲਾਂ 9ਵੇਂ ਸਥਾਨ ਉੱਤੇ ਹੁੰਦਾ ਸੀ, ਪਰ ਹੁਣ ਉਹ 12ਵੇਂ ਰੈਂਕ ਉੱਤੇ ਖਿਸਕ ਗਿਆ ਹੈ। ਤਾਂ ਗਲੋਬਲ ਫਾਇਰ ਪਾਵਰ ਇੰਡੈਕਸ 60 ਸਭ ਤੋਂ ਵੱਧ ਮਾਪਦੰਡਾਂ ਤੇ ਆਧਾਰਿਤ ਹੈ, ਜਿਸ ਦੇ ਵਿੱਚ ਰੱਖਿਆ ਟੈਕਨੋਲੋਜੀ, ਵਿੱਤੀ ਸਰੋਤ, ਲੌਜਿਸਟਿਕ, ਭੂਗੋਲ ਅਤੇ ਰਣਨੀਤਿਕ ਸਥਿਤੀ ਸ਼ਾਮਿਲ ਹੈ। ਇਸ ਆਧਾਰ ਤੇ ਹੀ ਇਹ ਲਿਸਟ ਆ ਜਿਹੜੀ ਇਸ ਦੇ ਵਿੱਚ ਰੈਂਕਿੰਗ ਦਰਜ ਕੀਤੀ ਜਾਂਦੀ ਹੈ। ਤਾਂ ਇਸ ਲਿਸਟ ਦੇ ਵਿੱਚ ਅਮਰੀਕਾ ਸਭ ਤੋਂ ਉੱਪਰ ਹੈ, ਉਸ ਤੋਂ ਬਾਅਦ ਰੂਸ ਦੀ ਫੌਜ ਆਉਂਦੀ ਹੈ ਅਤੇ ਤੀਜੇ ਸਥਾਨ ਤੇ ਗੁਆਂਢੀ ਦੇਸ਼ ਚੀਨ ਆਉਂਦਾ ਹੈ। ਚੀਨ ਤੋਂ ਬਾਅਦ ਚੌਥੇ ਨੰਬਰ ਤੇ ਭਾਰਤ ਦੇ ਵੱਲੋਂ ਆਪਣਾ ਨਾਮ ਦਰਜ ਕੀਤਾ ਗਿਆ ਹੈ। ਛੇਵੀਂ ਵਾਰ ਆਪਣੀ ਚੌਥੀ ਰੈਂਕਿੰਗ ਆ ਜਿਹੜੀ ਉਹ ਸਾਡੇ ਦੇਸ਼ ਨੇ ਬਰਕਰਾਰ ਰੱਖੀ ਹੈ। ਤਾਂ ਪਿਛਲੇ ਕੁਝ ਸਮੇਂ ਤੋਂ ਭਾਰਤ ਨੇ ਰੱਖਿਆ ਦੇ ਖੇਤਰ ਵਿੱਚ ਉਤਪਾਦਨ ਅਤੇ ਆਤਮ ਨਿਰਭਰ ਹੋਣ ਦੇ ਵਿੱਚ ਜ਼ੋਰ ਦਿੱਤਾ ਹੈ, ਜਿਸ ਕਰਕੇ ਉਸ ਦੀ ਫੌਜੀ ਤਾਕਤ ਆ ਜਿਹੜੀ ਉਹ ਵੱਧਦੀ ਜਾ ਰਹੀ ਹੈ। ਤਾਂ ਇਸ ਲਿਸਟ ਵਿੱਚ ਭਾਰਤ ਦੇ ਵਾਧੇ ਦਾ ਕਾਰਨ ਭਾਰਤੀ ਫੌਜੀ ਸ਼ਾਖਾਵਾਂ ਵਿੱਚ ਆਧੁਨਿਕੀਕਰਨ ਨੂੰ ਮੰਨਿਆ ਜਾ ਸਕਦਾ ਹੈ। ਇਸ ਟੌਪ 10 ਲਿਸਟ ਦੇ ਵਿੱਚ ਫਰਾਂਸ ਵੀ ਸ਼ਾਮਿਲ ਹੈ, ਜਿਹੜਾ ਇਸ ਲਿਸਟ ਦਾ ਨਵਾਂ ਮੈਂਬਰ ਹੈ। ਪਿਛਲੇ ਸਾਲ ਫਰਾਂਸ ਆ ਜਿਹੜਾ ਉਹ 11ਵੇਂ ਨੰਬਰ ਤੇ ਸੀ, ਇਸ ਵਾਰ ਫਰਾਂਸ 7ਵੇਂ ਨੰਬਰ ਤੇ ਆ ਗਿਆ ਹੈ, ਯਾਨੀ ਕਿ ਵੱਡਾ ਜੰਪ ਆ ਜਿਹੜਾ ਉਹ ਫਰਾਂਸ ਨੇ ਲਿਆ ਹੈ। ਪਿਛਲੇ ਸਾਲ ਜਾਪਾਨ 7ਵੇਂ ਨੰਬਰ ਤੇ ਸੀ, ਲੇਕਿਨ ਹੁਣ ਇਹ 8ਵੇਂ ਸਥਾਨ ਤੇ ਪਹੁੰਚ ਗਿਆ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਲਿਸਟ ਵਾਈਜ਼ ਕਿਹੜੀ ਆਰਮੀ ਸਭ ਤੋਂ ਜ਼ਿਆਦਾ ਤਾਕਤਵਰ ਹੈ ਅਤੇ ਕਿਹੜੇ-ਕਿਹੜੇ ਦੇਸ਼ ਟੌਪ 10 ਦੀ ਲਿਸਟ ਦੇ ਵਿੱਚ ਸ਼ਾਮਿਲ ਨੇ। ਚੋਟੀ ਦੇ 10 ਦੇਸ਼ਾਂ ਵਿੱਚ ਪਹਿਲੇ ਨੰਬਰ ਤੇ ਅਮਰੀਕਾ ਦਾ ਨਾਮ ਆਉਂਦਾ ਹੈ, ਉਸ ਤੋਂ ਬਾਅਦ ਦੂਜੇ ਨੰਬਰ ਉੱਤੇ ਰੂਸ, ਤੀਜੇ ਨੰਬਰ ਉੱਤੇ ਚੀਨ ਅਤੇ ਚੌਥੇ ਨੰਬਰ ਤੇ ਸਾਡਾ ਭਾਰਤ ਆਉਂਦਾ ਏ। ਭਾਰਤ ਤੋਂ ਬਾਅਦ ਪੰਜਵੇਂ ਨੰਬਰ ਉੱਤੇ ਦੱਖਣ ਕੋਰੀਆ, ਉਸ ਤੋਂ ਬਾਅਦ ਛੇਵੇਂ ਨੰਬਰ ਉੱਤੇ ਯੂਕੇ, ਸੱਤਵੇਂ ਨੰਬਰ ਉੱਤੇ ਫਰਾਂਸ, ਅੱਠਵੇਂ ਨੰਬਰ ਉੱਤੇ ਜਾਪਾਨ, ਨੌਵੇਂ ਨੰਬਰ ਉੱਤੇ ਟਰਕੀ ਅਤੇ 10ਵੇਂ ਸਥਾਨ ਦੇ ਉੱਤੇ ਇਟਲੀ ਆਉਂਦਾ ਏ। ਤਾਂ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਕੋਲ ਅਜਿਹੀ ਕਿਹੜੀ ਤਾਕਤ ਹੈ ਜਿਸ ਕਰਕੇ ਭਾਰਤ ਨੇ ਇਸ ਲਿਸਟ ਦੇ ਵਿੱਚ ਆਪਣਾ ਨਾਮ ਚੌਥੇ ਸਥਾਨ ਤੇ ਦਰਜ ਕੀਤਾ ਹੈ।
ਜੇਕਰ ਸੈਨਿਕਾਂ ਦੀ ਵੱਧ ਗਿਣਤੀ ਦੀ ਗੱਲ ਕਰੀਏ ਤਾਂ ਭਾਰਤ ਇਸ ਮਾਮਲੇ ਵਿੱਚ ਦੂਜੇ ਨੰਬਰ ਤੇ ਹੈ। ਭਾਰਤ ਕੋਲ 14,55,550 ਸੈਨਿਕ ਨੇ। ਇਸ ਤੋਂ ਇਲਾਵਾ ਭਾਰਤ ਦੇ ਕੋਲ 11,55,000 ਰਿਜ਼ਰਵ ਸੈਨਿਕ ਵੀ ਨੇ। ਹਥਿਆਰਾਂ ਦੀ ਗੱਲ ਕਰੀਏ ਤਾਂ ਭਾਰਤ ਕੋਲ T-90 Bhishma ਅਤੇ ਅਰਜੁਨ ਟੈਂਕ, ਬ੍ਰਹਮੋਸ ਮਿਸਾਈਲ ਅਤੇ ਪਿਨਾਕਾ ਰਾਕੇਟ ਸਿਸਟਮ ਵਰਗੇ ਆਧੁਨਿਕ ਹਥਿਆਰ ਨੇ। ਭਾਰਤੀ ਹਵਾਈ ਸੈਨਾ ਨੇ ਆਪਣੇ ਬੇੜੇ ਦੇ ਵਿੱਚ ਵੀ ਵੱਡਾ ਵਿਸਥਾਰ ਕੀਤਾ ਹੈ। ਭਾਰਤੀ ਹਵਾਈ ਸੈਨਾ ਦੇ ਕੋਲ 2229 ਜਹਾਜ਼ ਨੇ, ਜਿਨ੍ਹਾਂ ਵਿੱਚ 600 ਲੜਾਕੂ ਜਹਾਜ਼, 899 ਹੈਲੀਕਾਪਟਰ ਅਤੇ 831 ਸਹਾਇਕ ਜਹਾਜ਼ ਸ਼ਾਮਿਲ ਨੇ। ਭਾਰਤੀ ਜਲ ਸੈਨਾ ਨੇ ਵੀ 1,42,251 ਜਵਾਨਾਂ ਅਤੇ 150 ਜੰਗੀ ਜਹਾਜ਼ਾਂ ਅਤੇ ਪਣਡੁੱਬੀਆਂ ਨਾਲ ਆਪਣੀ ਸਥਿਤੀ ਆ ਜਿਹੜੀ ਉਹ ਮਜ਼ਬੂਤ ਕੀਤੀ ਹੈ। ਦੂਜੇ ਪਾਸੇ ਜੇ ਗਵਾਂਢੀ ਦੇਸ਼ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਸ ਦੀ ਆਰਮੀ ਹੈ ਜਿਹੜੀ, ਉਸ ਤੇ ਵੀ ਚਰਚਾ ਕਰਾਂਗੇ, ਕਿਉਂਕਿ ਕਈ ਵਾਰ ਪਾਕਿਸਤਾਨ ਦੇ ਨਾਲ ਭਾਰਤ ਦੀ ਜੰਗ ਵੀ ਹੋ ਚੁੱਕੀ ਹੈ। ਤਾਂ ਫਾਇਰ ਪਾਵਰ ਇੰਡੈਕਸ ਦੇ ਮੁਤਾਬਕ 8 ਮਾਪਦੰਡਾਂ ਵਿੱਚੋਂ ਪਾਕਿਸਤਾਨ ਸਿਰਫ ਜ਼ਮੀਨੀ ਸ਼ਕਤੀ ਅਤੇ ਭੂਗੋਲ ਵਿੱਚ ਭਾਰਤ ਤੋਂ ਅੱਗੇ ਹੈ। ਪਾਕਿਸਤਾਨੀ ਫੌਜ ਦੇ ਵਿੱਚ 6,54,000 ਸੈਨਿਕ ਨੇ। ਰੱਖਿਆ ਬਜਟ ਦੇ ਮਾਮਲੇ ਵਿੱਚ ਵੀ ਪਾਕਿਸਤਾਨ ਭਾਰਤ ਤੋਂ ਕਾਫੀ ਪਿੱਛੇ ਹੈ। ਏਅਰ ਪਾਵਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਕੋਲ ਕੁੱਲ 1399 ਜਹਾਜ਼ ਨੇ, ਜਿਨ੍ਹਾਂ ਵਿੱਚੋਂ 328 ਲੜਾਕੂ ਜਹਾਜ਼ ਸ਼ਾਮਿਲ ਨੇ, ਜਦਕਿ ਭਾਰਤ ਦੀ ਸ਼ਕਤੀ ਇਸ ਦੇ ਨਾਲੋਂ ਜ਼ਿਆਦਾ ਹੈ। ਜਲ ਸੈਨਾ ਦੀ ਤਾਕਤ ਦੇ ਮਾਮਲੇ ਵਿੱਚ ਭਾਰਤ ਕੋਲ ਇੱਕ ਏਅਰਕ੍ਰਾਫਟ ਕੈਰੀਅਰ ਹੈ, ਜਦਕਿ ਪਾਕਿਸਤਾਨ ਕੋਲ ਇਹ ਨਹੀਂ ਹੈ। ਭਾਰਤ ਕੋਲ 18 ਪਣਡੁੱਬੀਆਂ ਨੇ, ਜਦਕਿ ਪਾਕਿਸਤਾਨ ਦੇ ਕੋਲ ਸਿਰਫ 8 ਪਣਡੁੱਬੀਆਂ ਹੀ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਗੁਆਂਢੀ ਦੇਸ਼ ਆ ਜਿਹੜਾ ਉਹ ਭਾਰਤ ਤੋਂ ਕਾਫੀ ਪਿੱਛੇ ਹੈ, ਲੇਕਿਨ ਪਿਛਲੇ ਸਾਲਾਂ ਦੇ ਵਿੱਚ ਉਹ ਟੌਪ 10 ਦੀ ਲਿਸਟ ਦੇ ਵਿੱਚ ਜ਼ਰੂਰ ਸ਼ਾਮਿਲ ਰਿਹਾ ਹੈ। ਤਾਂ ਅੱਜ ਤੁਹਾਨੂੰ ਇੱਕ ਨਵੀਂ ਜਾਣਕਾਰੀ ਦਿੱਤੀ ਹੈ ਕਿ ਕਿਸ ਪ੍ਰਕਾਰ ਦੁਨੀਆ ਦੀਆਂ 10 ਟੌਪ ਆਰਮੀ ਦੇ ਵਿੱਚ ਭਾਰਤ ਦਾ ਨਾਮ ਵੀ ਆਉਂਦਾ ਹੈ ਅਤੇ ਕਿਹੜੇ-ਕਿਹੜੇ ਦੇਸ਼ ਟੌਪ 10 ਦੀ ਲਿਸਟ ਵਿੱਚ ਸ਼ਾਮਿਲ ਨੇ, ਉਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ।